ਸਵਾਗਤ ਹੈ ਜੀ, welcome ਤੁਹਾਡਾ ਗੋਬਿੰਦ ਧਾਮ ਤੋਂ। ਹੁਣ ਵਾਪਸੀ ਆ ਸਾਡੀ, ਸਵੇਰ ਦੇ 11 ਵੱਜ ਗਏ ਆ। ਹੁਣ ਰਾਤ ਥੱਕੇ ਕਰਕੇ ਲੇਟ ਉੱਠੇ ਸੀਗੇ। ਗੋਬਿੰਦ ਧਾਮ ਤੋਂ ਹੁਣ ਵਾਪਸ ਚੱਲ ਰਹੇ ਆ। ਹੁਣ ਜਾਵਾਂਗੇ ਗੋਬਿੰਦ ਘਾਟ। ਦੇਖਦੇ ਕਿੰਨਾ ਕੁ ਟਾਈਮ ਲੱਗਦਾ। 13 ਕਿਲੋਮੀਟਰ ਦੀ ਉਤਰਾਈ ਉਤਰਨੀ ਆ। ਆ ਨਾ ਇਹ ਸੇਬ ਦਾ ਦਰਖਤ ਆ, ਦੇਖੋ ਛੋਟੇ ਛੋਟੇ ਸੇਬ ਵੀ ਆਪਾਂ ਦੇਖਦੇ ਲੱਗੇ ਇਹਨੂੰ। ਨਹੀਂ ਅਜੇ ਛੋਟੇ ਆ। ਕਿੰਨਾ ਵੱਡਾ ਆ ਉਹ ਉੱਪਰ ਤੱਕ ਸੇਬ ਦੇ ਬਹੁਤ ਆ, ਕਿਉਂਕਿ ਠੰਡੇ ਇਲਾਕੇ 'ਚ ਹੁੰਦਾ ਨਾ। ਦੇਖੋ ਪਹਾੜਾਂ ਦਾ ਵਿਊ ਦੇਖੋ ਮਾਰਨਿੰਗ। ਗੋਬਿੰਦ ਧਾਮ ਦਾ ਇਹ ਬਾਜ਼ਾਰ ਆ ਪੂਰਾ। ਵਧੀਆ ਵਧੀਆ ਹੋਟਲ ਰੈਸਟੋਰੈਂਟ ਬਣੇ ਆ, ਜੋ ਮਰਜ਼ੀ ਆਪਾਂ ਖਾ ਸਕਦੇ ਆ। ਮਤਲਬ ਬਹੁਤ ਵਧੀਆ ਆਈਟਮ ਆ, ਕੁਲਚੇ, ਛੋਲੇ, ਪੂੜੀਆਂ, ਗੁਲਾਬ ਜਾਮਣ, ਦੁੱਧ। ਬਾਕੀ ਕਮਰੇ ਵੀ ਮਿਲ ਜਾਂਦੇ ਆ 5000, 4-5 ਹਜ਼ਾਰ ਦਾ, ਕਿਉਂਕਿ ਬਾਹਰ ਕਮਰੇ ਮਿਲਣੇ ਬਹੁਤ ਔਖੇ ਹੋ ਜਾਂਦੇ, ਕਿਉਂਕਿ ਨਾ ਬੁੱਕ ਬਹੁਤ ਆ, ਲੋਕ ਬਹੁਤ ਆ ਰਹੇ ਆ, ਸੰਗਤ ਬਹੁਤ ਆਉਂਦੀ ਆ, ਇਸ ਕਰਕੇ। ਚੀਲ ਦੇ ਦਰਖਤ ਵੱਡੇ ਵੱਡੇ। ਘੋੜਿਆਂ ਦਾ ਬਾਜ਼ਾਰ, ਘੋੜੇ ਕਿਰਾਏ ਤੇ ਮਿਲਤੇ हैं यहाँ पर। ਨੀਚੇ ਨੀਚੇ ਜਾਣ ਦੇ ਲਈ ਘੋੜੇ ਆ। ਆਪਾਂ ਗੋਬਿੰਦ ਧਾਮ ਤੋਂ ਨੀਚੇ ਜਾ ਰਹੇ ਤੇ ਸੰਗਤ ਉੱਪਰ ਆ ਰਹੀ ਆ। ਦੇਖੋ ਬੱਚੇ ਬੁੱਚੇ ਆਉਂਦੇ ਆ ਘੋੜਿਆਂ ਤੇ, ਬਾਕੀ ਹਿੰਮਤੀ ਬੱਚੇ ਪੈਦਲ। ਕਿਆ ਬਾਤ ਹੈ। ਇੱਧਰ ਦੇਖੋ, ਵਿਊ ਦੇਖੋ ਤੁਸੀਂ, ਕੁਦਰਤ ਦਾ ਨਜ਼ਾਰਾ ਅਲੱਗ ਆ। ਜੇ ਕਿਸੇ ਨੂੰ ਕੋਈ ਬਿਮਾਰੀ ਆ ਨਾ, ਕੱਲ ਮੈਂ ਇੱਕ ਫੇਸਬੁੱਕ ਤੇ ਇੱਕ ਪੜ੍ਹੀ ਸੀ, ਪੋਸਟ ਸੀ ਕਿਸੇ ਦੀ, ਉਹਨਾਂ ਨੇ ਲਿਖਿਆ ਸੀਗਾ ਕਿ ਉਹ ਬੰਦੇ ਨੂੰ ਬਲੱਡ ਕੈਂਸਰ ਸੀਗਾ ਤੇ ਇੱਕ ਮਹੀਨਾ ਉਹਨੇ ਪਹਾੜਾਂ ਦੇ ਵਿੱਚ ਕੁਦਰਤ ਦੇ ਨਾਲ ਗੁਜ਼ਾਰਿਆ ਤੇ ਫਿਰ ਉਹ ਠੀਕ ਹੋ ਗਿਆ। ਆ ਬਾਈ ਆ ਗਏ, ਪਹੁੰਚ ਗਏ। ਹੋਰ ਬਾਈ ਕੀ ਹਾਲ ਆ? ਹੈਂ? ਬਸ ਪਹੁੰਚ ਗਏ, 100 ਮੀਟਰ ਰਹਿ ਗਿਆ ਹੁਣ। ਹੋਰ ਨਾ ਨਾ, ਆਹਾ ਵੀਰੇ ਅਸੀਂ ਉੱਪਰੋਂ ਆਏ। ਹਾਂ ਪਤਾ ਕੀ ਆ?
ਬਾਬੇ ਨੇ ਜਾਣ ਨਹੀਂ ਦੇਣਾ ਗੁਰਦੁਆਰੇ।
ਕੀ ਪਾ ਲਿਓ? ਕੋਈ ਗੱਲ ਨਹੀਂ। ਹਾਂ, ਲੋਅਰ ਪਾ ਲਿਓ ਪਰ। 100 ਮੀਟਰ ਆ ਗਏ ਬਸ। ਆਹ ਘੋੜਿਆਂ ਦਾ ਬਾਜ਼ਾਰ ਆ ਤੇ ਅੱਗੇ ਗੁਰਦੁਆਰਾ ਸਾਹਿਬ। ਕਿੱਥੋਂ ਆ ਰਹੇ?
ਮਾਰ ਭਾਜੀ ਕੈਮਰਾ।
ਘੱਟ ਏਰੀਆ ਵੀਰੇ ਸਾਰਿਆਂ ਦਾ, ਫਿਰੋਜ਼ਪੁਰ, ਪਟਿਆਲਾ, ਚੰਡੀਗੜ੍ਹ।
ਠੀਕ ਹੈ, ਠੀਕ ਹੈ ਵੀਰੇ। ਬਾਕੀ ਇਹ ਨਾ ਉੱਪਰ ਚੜ੍ਹਾਈ ਸਵੇਰ 4 ਵਜੇ, 4:30 ਸ਼ੁਰੂ ਕਰਿਓ। ਠੰਡੇ ਠੰਡੇ, ਗਰਮੀ ਬਹੁਤ ਆ, ਭਾਰ ਕੋਈ ਨਾ ਚੱਕੋ, ਐਂ ਹੀ ਨਿਕਲ ਜਾਓ।
ਜੈਕਟ ਦੀ ਲੋੜ ਨਹੀਂ?
ਲੋੜ ਹੀ ਕੁਛ ਨਹੀਂ।
ਬਰਫ਼?
ਤੋ ਉੱਥੇ ਕਿਹੜਾ ਰਾਤ ਰਹਿਣਾ?
ਤੇ ਉੱਪਰ ਬਰਫ਼ ਕਿੰਨੀ ਕਾ ਕਿ ਹੈ ਹੀ ਨਹੀਂ?
ਘੱਟ ਹੀ ਹੈ, ਕੋਈ ਨਹੀਂ, ਉੱਪਰ ਜਾ ਕੇ ਹੀ ਆ।
ਪਾਣੀ ਪੂਣੀ ਘੱਟ ਹੀ ਹੈ।
ਨਹੀਂ ਆ, ਟੀ-ਸ਼ਰਟ 'ਚ ਕੋਈ ਨਹੀਂ, ਐਂ ਹੀ ਜਾਓ, ਗਰਮੀ ਬਹੁਤ ਲੱਗਦੀ ਉੱਪਰ। ਹਾਂ, ਓਕੇ ਵੀਰੇ। ਬਾਈ ਤੇ ਚੱਲੇ ਉੱਪਰ। ਆਹ ਸ਼ਾਰਟਕਟ ਆ ਗਏ ਬਾਈ, ਵੈਰੀ ਗੁੱਡ। ਮੈਂ ਵੀ ਐਂ ਹੀ ਜਾਵਾਂ। ਆ ਗਏ ਬਾਈ ਤੁਸੀਂ ਤਾਂ, ਆ ਗੁਰਦੁਆਰਾ ਸਾਹਮਣੇ। ਹੋਰ ਦੇਖੀ ਬਾਈ, ਮੈਂ ਵੀ ਸ਼ਾਰਟਕਟ ਹੀ ਜਾਂਦਾ ਬਾਈ। ਆ ਜਾਓ, ਆ ਜਾਓ ਬਾਈ, ਆ ਗਏ ਹੁਣ ਤਾਂ। ਆ ਉੱਪਰ ਗੁਰਦੁਆਰਾ ਬਸ 100 ਮੀਟਰ ਤੇ। ਹਾਂ ਵੇ, ਉੱਪਰ ਹੀ ਆ। ਹਾਂ, ਪਹੁੰਚ ਗਏ, ਪਹੁੰਚ ਗਏ ਲਾਸਟ। ਅਸੀਂ ਤਾਂ ਚੱਲ ਪਏ ਹੁਣ। ਹਾਂ, ਵੈਰੀ ਗੁੱਡ। ਸਵੇਰੇ ਖਿੱਚ ਕੇ ਰੱਖਿਓ ਕੰਮ ਬਸ। ਬੱਲੇ ਬੱਲੇ ਬੱਲੇ, ਸੰਗਤਾਂ ਆਉਂਦੀਆਂ ਜਾਂਦੀਆਂ। ਆਹਾ, ਨਜ਼ਾਰਾ ਹੀ ਆ। ਪਹੁੰਚ ਗਏ ਬਾਈ ਹੁਣ। ਹੋਰ 100 ਮੀਟਰ ਰਹਿ ਗਿਆ ਬਾਈ, 100 ਮੀਟਰ, 100 ਮੀਟਰ ਰਹਿ ਗਿਆ, 5 ਮਿੰਟ ਰਹਿ ਗਿਆ ਬਸ। ਨਾ ਨਾ ਯਾਰ, ਆਹ ਉੱਪਰ ਹੀ ਆ ਬਸ। ਹੋਰ ਕਿੰਨੀ ਸੰਗਤ ਆ ਰਹੀ ਆ। ਟਾਈਮ 11:30 ਦਾ। ਪਹੁੰਚ ਗਏ ਬਾਈ ਹੁਣ। ਹੈ 200 ਮੀਟਰ ਵੀਰੇ, ਆ ਸਾਹਮਣੇ, ਸਾਹਮਣੇ ਗੁਰਦੁਆਰਾ ਬਸ। ਹਾਂ, ਸਾਹਮਣੇ ਹੀ ਗੁਰਦੁਆਰਾ ਬਾਈ, 200 ਮੀਟਰ ਹੀ ਆ, ਨਿਕਲੋ ਬਸ 200 ਮੀਟਰ। ਅੰਤਾਂ ਦੀ ਸੁੰਦਰਤਾ, ਗੋਬਿੰਦ ਧਾਮ। ਆਪਣੇ ਗੁਰੂ ਸਾਹਿਬ ਇੱਥੇ ਆਉਂਦੇ ਰਹੇ ਆ। ਆਪਾਂ ਆ ਗਏ ਹੈਲੀਪੈਡ ਕੋਲੇ, ਉਹ ਸਾਹਮਣੇ ਹੈਲੀਪੈਡ ਆ। ਬਹੁਤ ਸੋਹਣਾ ਨਜ਼ਾਰਾ, ਹਵਾ ਠੰਡੀ ਆ ਤੇ ਧੁੱਪ ਤਾਂ ਪੈਂਦੀ ਤਿੱਖੀ, ਪਰ ਕੋਈ ਫਰਕ ਨਹੀਂ, ਠੰਡਾ ਮੌਸਮ ਆ। ਸਵੇਰ ਦਾ ਵੈਸੇ ਵੀ ਠੰਡਾ ਹੈਗਾ। ਪਹੁੰਚ ਗਏ ਬਾਈ ਤੁਸੀਂ?
ਹੈਲੀਪੈਡ ਕੋਲੇ ਆਪਾਂ ਵੀ ਆ ਗਏ। ਦੇਖਦੇ ਆ ਕੋਈ ਜਹਾਜ਼ ਆ ਗਿਆ ਤਾਂ ਵੇਟ ਕਰਕੇ ਜਾਂਦੇ ਆ, ਵਿਊ ਜਿਹਾ ਲਾਵਾਂਗੇ। ਆ ਇੱਧਰ ਦੇਖੋ।
ਚੱਲ ਪਿਆ ਨੈਟ, ਚੱਲ ਪਿਆ?
ਨਾ ਬਾਈ, ਨੈਟ ਨਹੀਂ ਚੱਲਦਾ।
ਗੁਰਦੁਆਰਾ ਸਾਹਿਬ ਕਿੰਨਾ ਕੁ ਦੂਰ ਆ?
ਚੱਲ ਤੁਰੀ ਆ। ਘੋੜੇ ਘਾੜੇ ਆ ਗਏ। ਲੰਘ ਜਾ, ਲੰਘ ਜਾ ਬਾਈ, ਲੰਘ ਜਾ। Left, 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 right. Helipad ਵੀ ਆ ਗਿਆ ਹੈ ਨਾ। ਪਹੁੰਚ ਗਏ ਬਾਈ ਤੁਸੀਂ? ਹੋਰ ਬਹੁਤ ਮਜ਼ਾ ਆਉਂਦਾ। ਚੱਲ ਬਹੁਤ ਆ, ਬਹੁਤ। ਜਹਾਜ਼ ਦੀ ਕਰਦੇ ਵੇਟ ਆਪਾਂ। ਕੁਛ ਨਹੀਂ ਕਹਿੰਦੇ ਪਤਾ ਕਦੋਂ ਆਉਣਾ ਆ। ਇਹਦਾ ਕੈਪਟਨ ਸਾਹਿਬ ਦਾ ਕਮਰਾ ਦੇਖ ਕੇ ਆਉਂਦੇ ਆਪਾਂ, ਇੱਥੇ ਕੋਈ ਹੈਗਾ? ਓਏ ਆ ਦੇਖ, ਆ ਉਹੀ ਲੜੀ ਜਾਂਦੇ, ਦੇਖੀ, ਆ ਉਹੀ ਲੜੀ ਜਾਂਦੇ ਪਤੰਦਰ ਵਿਹਲੇ। ਘਾਹ ਘੂ ਲੱਭਦਾ ਨਾ ਇਹਨਾਂ ਨੂੰ। ਚੱਲ ਆਪਾਂ ਕੈਪਟਨ ਦਾ ਕਮਰਾ ਦੇਖ ਕੇ ਆਉਂਦੇ ਆ। ਐਂਟਰੀ, ਸੰਗਤ ਇੱਧਰ ਦੀ ਐਂਟਰੀ ਕਰਦੀ ਆ। ਫੋਟੋਗ੍ਰਾਫੀ ਨੋ, ਫੋਟੋ ਨਹੀਂ ਕਹਿੰਦੇ ਖਿੱਚ ਸਕਦੇ। ਤੇ ਕੋਈ ਨਹੀਂਗਾ, ਬੰਦ ਆ। ਉਹ ਇੱਕ ਦੁਕਾਨ ਹੈਗੀ ਆ। ਤੇ ਆਹ ਸਾਰੇ ਤਾਂ ਨਹੀਂ, ਜਹਾਜ਼ ਮੈਨੂੰ ਲੱਗਦਾ ਆਉਣਾ ਹੀ ਨਹੀਂ ਹੈਗਾ, ਕੋਈ ਬੰਦਾ ਹੀ ਨਹੀਂ ਹੈਗਾ ਇੱਥੇ। ਸੰਗਤਾਂ ਬੈਠੀਆਂ, ਸਾਹ ਲੈਂਦੀਆਂ। ਆਪਾਂ ਵੀ, ਧੁੱਪ ਤਾਂ ਬਹੁਤ ਅੱਜ, ਗਰਮੀ ਹੈਗੀ ਆ, ਪਰ ਨੀਚੇ ਆਉਣ ਤੇ ਕੋਈ ਔਖਾ ਨਹੀਂ ਲੱਗਦਾ। ਜਿਹੜੇ ਉੱਪਰ ਆ ਰਹੇ ਆ ਨਾ, ਉਹਨਾਂ ਨੂੰ ਗਰਮੀ ਲੱਗਦੀ ਆ, ਪਰ ਕੋਈ ਗੱਲ ਨਹੀਂ, ਟੀ-ਸ਼ਰਟ ਪਾ ਕੇ ਬੰਦਾ ਆ ਸਕਦਾ। ਜਿੰਨਾ weight ਘੱਟ ਲਿਆਉਂਗੇ ਤੁਸੀਂ, ਉਨਾ ਹੀ ਵਧੀਆ। ਦੋ ਸ਼ਰਟਾਂ, ਦੋ ਟੀ-ਸ਼ਰਟਾਂ ਤੇ ਦੋ ਲੋਅਰਾਂ ਲੈ ਆਓ ਬਸ। ਜਿੰਨਾ weight ਘੱਟ ਹੋਊਗਾ, ਉਨਾ ਬੰਦਾ ਜ਼ਿਆਦਾ ਵਧੀਆ ਸੀਨ ਦੇਖ ਲੈਂਦਾ। ਇਹ ਪਹਾੜ ਪਰਬਤ ਸਾਡੇ ਨਾਲ ਨਾਲ ਹੀ ਜਾ ਰਹੇ ਆ। ਬਜ਼ੁਰਗ, ਜਵਾਨ, ਬੱਚੇ ਸਾਰੇ। ਕੋਈ ਤਾਂ ਖੱਚਰਾਂ ਘੋੜਿਆਂ ਤੇ ਜਾ ਰਿਹਾ, ਬਾਕੀ ਪੈਦਲ ਹੀ। ਵਾਪਸੀ ਨੂੰ ਤਾਂ ਘੱਟ ਹੀ ਸੰਗਤ ਆ ਰਹੀ, ਥੋੜਾ ਲੇਟ ਆਊਗੀ। ਆਥਣੇ ਰੈਸਟ ਕਰਦੇ ਸੀ ਨਾ, ਮੇਰੇ ਨਾਲ ਦੇ ਵੀ ਪਿੱਛੇ ਰਹਿ ਗਏ।
ਟਰੈਕ ਬਹੁਤ ਵਧੀਆ, ਕਿਤੇ ਕੋਈ ਉਹ ਨਹੀਂ ਹੈਗਾ, ਖਰਾਬ ਨਹੀਂ ਹੈਗਾ। ਆਫ ਰੋਡਿੰਗ, ਹਾਂ, ਆਫ ਰੋਡਿੰਗ ਉਤਰਦੇ ਆਪਾਂ ਜੰਗਲ ਦੇ ਵਿੱਚ ਦੀ। ਆਫ ਰੋਡਿੰਗ ਬੱਲੇ ਬਾਈ, ਖਿੱਚ ਖਿੱਚ ਖਿੱਚ, ਸਪੀਡ ਖਿੱਚ। Very good. Off ਰੋਡਿੰਗ ਦਾ ਇਹ ਫਾਇਦਾ ਹੈਗਾ, ਥੋੜਾ ਸ਼ਾਰਟਕਟ ਹੋ ਜਾਂਦਾ। ਪੈਰ ਸਲਿੱਪ ਹੋਣ ਦਾ ਡਰ ਹੁੰਦਾ, ਪਰ ਆਰਾਮ ਨਾਲ ਉਤਰੋ, ਆਰਾਮ ਨਾਲ ਚੜੋ, ਕੋਈ ਦਿੱਕਤ ਨਹੀਂ। ਸੰਗਤ ਨੂੰ ਨਾ ਹੌਸਲਾ ਦੇਣਾ ਪੈਂਦਾ, ਬਸ ਥੋੜਾ ਹੀ ਰਹਿ ਗਿਆ, ਕਿਉਂਕਿ ਜੇ ਹੌਸਲਾ ਤੋੜਾਂਗੇ ਨਾ ਫਿਰ ਕੋਈ ਪਹੁੰਚੂਗਾ ਨਾ। ਰੈਸਟ ਕਰ ਰਹੇ ਆ ਉੱਪਰ ਜਾਣ ਵਾਲੀਆਂ ਸਾਰੀਆਂ ਸੰਗਤਾਂ। ਦੇਖੋ, ਬਾਕੀ ਚਾਹ ਪਾਣੀ ਪੀ ਰਹੇ ਰੈਸਟੋਰੈਂਟ 'ਚ। ਹਰੇਕ ਬੰਦਾ ਜਿਹੜਾ ਪੁੱਛਦਾ ਕਿੰਨਾ ਰਹਿ ਗਿਆ, ਬਸ ਉਹਨੂੰ ਐਂ ਕਹਿਣਾ ਥੋੜਾ ਹੀ ਰਹਿ ਗਿਆ, ਬਸ ਤੁਸੀਂ ਪਹੁੰਚ ਗਏ, ਹਨਾ। ਫਿਰ ਉਹਨੂੰ ਹੌਸਲਾ ਹੋ ਜਾਂਦਾ, ਚੱਲ ਅੱਧੀ ਵਾਟ ਮੰਨ ਲਓ 1 ਕਿਲੋਮੀਟਰ ਹੋਰ ਜਾ ਵੜਦਾ ਐਂ ਕਰਕੇ। ਵਾਹਿਗੁਰੂ। ਸੱਜੇ ਪਾਸੇ ਹੈਗਾ ਝਰਨਾ ਤੇ ਖੱਬੇ ਪਾਸੇ ਬੱਦਲਾਂ ਨੂੰ ਛੂੰਹਦੇ ਪਰਬਤ। ਕਿਆ ਬਾਤ ਆ। ਇੰਨੀ ਉਚਾਈ ਤੇ Hemkunt sahib ਆਪਾਂ ਦਰਸ਼ਨ ਕਰਨ ਜਾਂਦੇ ਆ, ਦਰਸ਼ਨ ਵੀ ਕਰਦੇ ਆ ਤੇ ਕੁਦਰਤ ਨੂੰ ਵੀ ਨੇੜਿਓਂ ਦੇਖਦੇ ਆ। ਕਿਆ ਬਾਤ ਹੈ। ਨਦੀ ਗੰਗਾ ਨਾਲ ਨਾਲ ਆਪਣੇ ਚੱਲਦੀ ਏ, ਆਪਾਂ ਨੂੰ ਰਸਤਾ ਨਹੀਂ ਭੁੱਲਣ ਦਿੰਦੀ। ਹੋਰ ਬਾਈ ਕੀ ਹਾਲ ਆ?
मेरे हिसाब से वो लोग वेट करेंगे।
3 ਕਿਲੋਮੀਟਰ ਹੋਏਗਾ, 3 ਕਿਲੋਮੀਟਰ।
ਹਾਂਜੀ, 3 ਕਿਲੋਮੀਟਰ।
ਰਸਤੇ ਸੱਪ ਸੀਗਾ, ਬਾਈ ਦਾ ਪੈਰ ਆ ਜਾਣਾ ਸੀ। ਭੱਜ ਗਿਆ, ਭੱਜ ਗਿਆ ਹੈਲੀਕਾਪਟਰ, ਟਾਈਮ ਹੋ ਗਿਆ ਇਹਦਾ। 3:30 ਤੋਂ ਸ਼ੁਰੂ ਹੋ ਜਾਂਦੇ ਆ, ਫਿਰ ਸ਼ਾਮ ਤੱਕ ਚੱਲਦੀ ਆ ਇਹ। ਆ ਜਾਓ ਬਾਈ। ਸੰਗਤ ਵਿਚਾਰੀ ਸਾਹ ਲੈ ਲੈ ਕੇ ਆਉਂਦੀ।
ਉਹ ਦੇਖੋ ਨਦੀ ਕਿਵੇਂ ਵਗ ਰਹੀ ਹੈ, ਇਹਨੂੰ ਦੇਖਦੇ ਆਪਾਂ ਸਾਈਡ ਤੋਂ ਵਿਊ ਜਿਹਾ ਦੇਖਦੇ ਇਹਦਾ ਕਿੰਨਾ ਘੈਂਟ ਆ। ਦੇਖੋ ਕਿਆ ਬਾਤਾਂ। ਕੱਲ ਵਾਲੇ ਮੈਡੀਕਲ ਕੈਂਪ ਸੀ ਨਾ ਜਿਹੜਾ Shri Hemkunt Sahib ਸੇਵਾ ਸੁਸਾਇਟੀ, ਉੱਥੇ ਆਪਾਂ ਚਾਹ ਪੀਣ ਲੱਗੇ ਆ। ਚਾਹ ਪੀਂਦੇ ਹੋਰ ਵੀਰੇ ਕੀ ਹਾਲ? ਕਿਹੜਾ ਪਿੰਡ ਸ਼ਹਿਰ ਆ? ਹਾਂ, ਕੱਲ ਅੰਕਲ ਮਾਲਸ਼ ਕਰਵਾਈ ਸੀ, ਪਾਤੜਾਂ ਤੋਂ ਸੀਗੇ, ਅੱਗੇ ਬੈਠੇ ਆ। ਠੀਕ ਆ, ਇਹ ਦੋਨੇ ਬਾਈ ਇੱਥੇ ਚਾਹ ਦੀ ਡਿਊਟੀ ਆ, ਅੱਗੇ ਸਾਰੇ ਮੈਡੀਕਲ ਕੈਂਪ। ਇਹ ਮੈਡੀਕਲ ਕੈਂਪ ਚੱਲ ਰਿਹਾ ਇੱਧਰ ਦੇਖੋ, ਪਾਤੜਾਂ ਵਾਲੇ ਬਾਈ ਇਹ ਕਰ ਰਹੇ ਆ ਮਸਾਜ ਵਗੈਰਾ, ਕਿਉਂਕਿ ਜਿਹੜੇ ਥੱਕੇ ਆਉਂਦੇ ਨਾ ਉੱਤੋਂ ਯਾਤਰੂ, ਉਹਨਾਂ ਦੀ ਇਹ ਮਸਾਜ ਹੁੰਦੀ। ਦੇਖੋ ਕੱਢਦੇ ਰੜਕਾਂ ਬਾਈ। ਇੱਧਰ ਦੇਖੋ ਬੰਦੇ ਦੇ ਜਿਹੜੀਆਂ ਖੱਲੀਆਂ ਖੁੱਲੀਆਂ ਪਈਆਂ ਹੁੰਦੀਆਂ ਨਾ ਬਾਈ, ਠੀਕ ਹੋ ਜਾਂਦੀਆਂ ਹਨਾ। ਤੇ ਇਹਨਾਂ ਬਾਈਆਂ ਨੂੰ ਸੇਵਾ ਲੱਗੂਗੀ ਬਹੁਤ ਜ਼ਿਆਦੀ ਹਨਾ। ਹਾਂ ਸਹੀ ਗੱਲ, ਸਹੀ ਗੱਲ। ਇਹ ਆਪਦਾ ਕੰਮ ਸਾਰਾ ਦਿਨ ਕਰਦਾ ਰਹਿੰਦਾ। ਆਹ ਵਾਲਾ ਹੈਲੀਕਾਪਟਰ ਹੋ ਜਾਂਦਾ ਪੱਤਿਆਂ ਦੇ ਵਿੱਚ ਦੀ। ਇਹ ਆਪਦੀ ਡਿਊਟੀ ਪੂਰੀ ਨਿਭਾਉਂਦਾ, ਸਵਾਰੀਆਂ ਨੂੰ ਲੈ ਕੇ ਜਾਂਦਾ ਤੇ ਲੈ ਕੇ ਆਉਂਦਾ। 10 ਮਿੰਟ ਦਾ ਵਕਫਾ ਹੋਊਗਾ ਵੱਧ ਤੋਂ ਵੱਧ। ਰਸਤੇ 'ਚ ਬਾਈ ਫੇਰ ਮਿਲ ਗਏ ਇਹ ਦੋਨੇ, ਅਮਨ ਬਾਈ, ਹਰਮਨ ਤੇ ਪੁਆਂਦ ਵਾਲਾ ਬਾਈ ਸਿੰਘ ਸਾਹਿਬ। ਇਹ ਹੁਣ ਆਪਣੇ ਨਾਲ ਹੀ ਆ ਰਹੇ ਵਾਪਸ।
हमने कहा वो पहुंच के आ गए, घूमने दो इनको यहाँ पे। वो क्या तो यहीं कहीं गए हैं, आ रहे हैं। चौकी पे नहीं रोका नीचे पुलिया के पास
ਸਰਦਾਰ ਵੜ
गांव का ही लगेगा ना, पुलना में आ रहे हैं ऐसे ही।
ਬਾਈ ਮੈਨੂੰ ਲੱਗਦਾ ਆਪਾਂ ਨੂੰ 7 ਵੱਜ ਜਾਣਗੇ ਅਮਨ ਬਾਈ।
ਬਾਈ ਤੇ ਚਲਾ ਕੇ ਲਿਆਇਆ ਹੌਲੀ ਹੌਲੀ, ਹਨਾ?
ਹਾਂ, ਆਪਾਂ ਇਹ ਵੀਰ ਬਿਮਾਰ ਸੀਗਾ ਨਾਲ ਦਾ।
ਨਹੀਂ ਸਹੀ ਆ, ਪੈਦਲ।
ਕਰਕੇ ਫਿਰ ਆਪਾਂ ਹੌਲੀ ਹੌਲੀ।
ਠੀਕ ਹੈ, ਠੀਕ ਹੈ। ਆ ਜਾ ਬਾਈ, ਲੰਘ ਜਾ।
ਬਾਈ ਉਹਨਾਂ ਦੇ ਬੈਗ ਵੀ ਆਪਣੇ ਪਿੱਛੇ ਟੰਗੇ ਹੋਏ ਆ।
ਠੀਕ ਹੈ।
ਤੇ ਬਾਕੀ ਆਪਣੇ ਨੇੜ ਦਾ।
ਹਾਂ, ਸਹੀ ਆ। ਉਹ ਚੜ ਗਿਆ, ਚੜ ਗਿਆ।
ਸਾਈਕਲ ਚੜ ਜਾਂਦੇ ਪਹਾੜੀਆਂ ਤੇ।
ਸਾਈਕਲ ਚੜ ਜਾਂਦੇ। ਅੱਜ ਯਾਰ ਬੱਦਲ ਜੇ ਆ ਜਾਂ ਟਾਈਮ ਜ਼ਿਆਦਾ ਹੋ ਗਿਆ।
ਕੀ ਕਹਿੰਦਾ ਸੀ ਵੀਰੇ?
ਬਾਈ ਮਿਲ ਗਏ ਸੀ ਜਿਹੜਾ ਰੋਕ ਲਿਆ ਆਪਾਂ ਨੇ, ਅਮਨ ਬਾਈ ਤੇ ਹਰਮਨ। ਵਧੀਆ ਟਰੈਕ ਰਿਹਾ ਕਿਉਂਕਿ ਇਹਨਾਂ ਦਾ ਸਾਈਕਲ ਦਾ ਟਰੈਕ ਸੀਗਾ ਤੇ ਆਪਾਂ ਉਹ ਰਸਤੇ 'ਚ ਮਿਲ ਗਏ। ਘੋੜੇ ਬੜੇ ਆਉਂਦੇ ਆ, ਆਵਾਜ਼ ਤਾਂ ਘੱਟ ਹੀ ਆਉਣੀ ਆ।
ਟੱਲੀਆਂ ਦੇਖ ਹਰੇਕ ਘੋੜੇ ਦੇ ਵੀ।
ਬਾਈ ਧਿਆਨ ਨਾਲ, ਧਿਆਨ ਨਾਲ।
ਕੋਈ ਨਹੀਂ, ਕੋਈ ਨਹੀਂ।
ਟੱਲੀਆਂ ਹਰੇਕ ਦਾ ਫਿਰ ਪਾਉਂਦੇ ਨਾ।
ਰਸਤਾ ਮਿਲ ਗਿਆ।
ਠੀਕ ਹੈ ਵੀਰੇ, ਫੜ ਗਈ। ਲਓ ਜੀ, ਰਾਤ ਦੇ ਵੱਜ ਗਏ 9:30। ਸਾਨੂੰ ਬਹੁਤ ਟਾਈਮ ਲੱਗ ਗਿਆ ਕਿਉਂਕਿ ਉਤਰਾਈ ਹੈਗੀ ਸੀ 13 19 ਕਿਲੋਮੀਟਰ ਦੀ। ਆਪਾਂ ਪਹੁੰਚ ਗਏ ਗੋਬਿੰਦ ਧਾਮ ਤੋਂ ਗੋਬਿੰਦ ਘਾਟ। ਚਾਰ ਜਾਣੇ ਸੀ ਅਸੀਂ, ਹੌਲੀ ਹੌਲੀ ਪੈਦਲ ਚੱਲਦੇ। ਅਸੀਂ ਐਂਡ ਤੱਕ ਪੈਦਲ ਹੀ ਆਏ ਆ। ਅਸੀਂ ਉਹਦੇ ਤੇ ਨਹੀਂ ਆਏ ਹੈਗੇ, ਕੋਈ ਗੱਡੀ ਜਾਂ ਸੁਮੋ ਤੇ ਨਹੀਂ ਆਏ। ਹੁਣ ਗੁਰਦੁਆਰਾ ਸਾਹਿਬ ਜਾ ਕੇ ਸਟੇ ਕਰਦੇ ਆ। ਚਲੋ, ਸਤਨਾਮ ਸ੍ਰੀ ਵਾਹਿਗੁਰੂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।